ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਐਨੀਮਲ ਲਵ ਫਾਰਮ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਦੋਸਤੋ, ਜਿਨ੍ਹਾਂ ਵੀਰਾਂ ਨੇ ਆਪਣੇ ਤੋਂ ਪਸ਼ੂ ਸੇਲ ਕਰਵਾਉਣ ਲਈ ਘਰੇਲੂ ਜਾਂ ਵਪਾਰਕ ਲਾਈਨ ਤੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕੰਟੈਕਟ ਨੰਬਰ 8427595211। ਸੋ ਦੋਸਤੋ, ਨਾਰਮਲ ਫੀਸ ਤੇ ਵੀਡੀਓ ਅਪਲੋਡ ਕਰ ਦਾਂਗੇ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਆਪਾਂ ਅੱਜ ਦੀ ਜੋ ਵੀਡੀਓ ਬਣਾ ਰਹੇ ਹਾਂ ਪਿੰਡ ਰੌਂਤਾ, ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ ਪੈਂਦਾ ਇਸ ਨੂੰ। ਬਾਈ ਦਾ ਵਪਾਰਕ ਲਾਈਨ ਦਾ ਕੰਮ ਆ, ਕਰਦੇ ਆ ਮਾਲਕ ਨਾਲ ਗੱਲਬਾਤ, ਲੈਂਦੇ ਆ ਵੈੜ ਦੀ ਡਿਟੇਲ, ਦਿਖਾ ਰਹੇ ਆ ਤੁਹਾਨੂੰ ਇੱਕ ਨਗ। ਹਾਂਜੀ ਬਾਈ ਜੀ, ਆਇਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਿਹਤਾਂ ਠੀਕ ਠਾਕ ਆ ਵਿੰਦਰ?
ਠੀਕ ਹੈ, ਵਧੀਆ ਵਧੀਆ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਇਹ ਦੱਸਦੇ ਵੀ ਅੱਗੇ ਵੀ ਬਾਈ ਦੇ ਘਰੋਂ ਕਾਫੀ ਆਪਾਂ ਵੀਡੀਓ ਬਣਾ ਕੇ ਪਾਈਆਂ ਗਈਆਂ ਤੇ ਬਾਕੀ ਬਾਈ ਵਿੰਦਰ, ਆਪਣੇ ਕੋਲ ਅੱਜ ਮੈਕ ਹੈ ਨਹੀਂ ਕਿ ਉੱਚੀ ਜ਼ਰੂਰ ਬੋਲਿਓ, ਅੱਜ ਨਾ ਟੂਰਨਾਮੈਂਟ ਤੈਨੂੰ ਪਤਾ ਤੇ ਉਹਦੇ ਕਰਕੇ ਆਵਾਜ਼ ਜੀ ਮੇਰੀ ਵੀ ਖਰਾਬ ਜਿਹੀ ਹੋਈ ਪਈ ਆ।
ਹਾਂਜੀ ਹਾਂਜੀ, ਠੀਕ ਹੈ।
ਤੇ ਆਪ ਕੀ ਡਿਟੇਲ ਆ ਵੈੜ ਦੀ ਵੀਰੇ?
ਇਹ ਬਾਈ ਦੂਜੇ ਸੂਏ ਸੂੰਦੀ ਹੈਗੀ।
ਠੀਕ ਹੈ ਬਾਈ ਜੀ।
ਹਾਂ, 2-4 ਦਿਨ ਹੀ ਲਊਗਾ ਸੂਣ ਚ, ਆਉਂ ਤਾਂ ਹਲੇ ਢਿੱਲਾਂ ਪਾਈਆਂ ਹੈਗੀਆਂ ਤੇ ਦਿਨ ਪੂਰੇ ਹੋਏ ਵੇ, ਯਾਨੀ 2-4 ਦਿਨ ਹੀ ਸੂਣ ਚ ਲਊਗੀ।
ਹਾਂਜੀ, ਠੀਕ ਹੈ ਬਾਈ ਜੀ।
ਬੈਠ ਬਥੇਰੀ ਸੀਲ ਆ, ਠੰਡੀ ਸੀਲ ਆ, ਕੱਦ ਦਰਮਿਆਨਾ ਯਾਨੀ।
ਤੇ ਹਾਂ, ਕੱਦ ਥੋੜਾ ਦਰਮਿਆਨਾ ਗਿਆ।
ਹਾਂ, ਊਂ ਯਾਨੀ।
ਤੇ ਦੋਸਤੋ, ਤੁਸੀਂ ਆਹ ਦੇਖ ਸਕਦੇ ਹੋ ਵੈੜ ਕੱਦ ਪੱਖੋਂ ਸੀਲ ਸਲੱਗ ਪੂਰੀ ਆ ਬਾਈ, ਮਾਰਿਓ ਹੱਥ ਵਗੈਰਾ।
ਹਾਂ ਹਾਂ ਬਾਈ, ਪੱਦ ਕਿਵੇਂ ਮਰ ਤਾਂ ਨਿਆਣਾ ਪਾ ਲੈ ਨਿਆ ਮਰਜੀ
ਹਾਂ, ਆਹ ਦੇਖ ਲਓ ਦੋਸਤੋ, ਮੌਨ ਲੈ ਪੂਛ ਚੱਕ ਕੇ ਖੜ ਗਈ ਕਰਮ ਵਾਲੀ, ਦੇਖ ਲਓ।
ਨਿਆ ਮਰ। ਸੀਲ ਤਾਂ ਇੰਨੀ ਹੈ ਜਿੰਨੀ ਕਹਿ ਦਵਾਂ।
ਹਾਂ, ਇਹ ਤਾਂ ਗੱਲ ਹੈਗੀ ਵੀਰੇ। ਤੇ ਥਣ ਕੁਆਲਿਟੀ ਤੁਹਾਨੂੰ ਦੋਸਤੋ ਦਿਖਾ ਦਿੰਨੇ ਆ।
ਨਿਆ ਮਰਜੀ।
ਅਡਰ ਕੁਆਲਿਟੀ ਬਹੁਤ ਸੋਹਣੇ, ਥਣ ਵੀ ਨਿਖੜਵੇਂ ਸੋਹਣੇ ਆ।
ਹੁਣ ਬਹੁਤ ਵਧੀਆ ਮੋਟਾ ਥਣ ਲੱਗਿਆ ਵਾ।
ਹਾਂਜੀ, ਆਹ ਦੇਖ ਲਓ ਦੋਸਤੋ ਅਡਰ ਕੁਆਲਿਟੀ।
ਹੁਣ ਬਹੁਤ ਵਧੀਆ ਦਿਨ ਪੂਰੇ ਹੋਏ ਆ, ਬਸ ਮੰਨ ਲਾ ਵੀ ਤਿਆਰੀਆਂ ਚ ਤਾਂ ਹਲੇ ਕਹਿ ਨਹੀਂ ਸਕਦੇ, ਲਊਗੀ ਦੋ ਦੋ ਚਾਰ ਦਿਨ ਲੈ ਜੂ।
ਹਾਂਜੀ, ਕਿੰਨੇ ਕੁ ਦਿਨ ਲੈ ਜੂ ਵੀਰੇ ਤੁਹਾਡੇ ਹਿਸਾਬ ਨਾਲ? ਠੀਕ ਆ, ਇਹ ਤਾਂ ਗੱਲ ਹੈਗੀ।
ਹਲ ਤਾਂ ਬਾਨਾ ਢਿੱਲਾਂ ਪਾਈਆਂ।
ਹਾਂ, ਲੇਵਾ ਤਾਂ ਹਜੇ ਬਣਾਊਗੀ।
ਹਾਂ, ਹਲ ਤਾਂ ਢਿੱਲਾਂ ਪਾਈਆਂ ਦਿਖਾ ਦੇ,
ਹਾਂਜੀ ਹਾਂਜੀ, ਆਹ ਦੇਖ ਲਓ ਦੋਸਤੋ, ਲੈ ਢਿੱਲਾਂ ਬਹੁਤ ਪਈਆਂ।
ਹਲ ਤਾਂ ਬਹੁਤ ਢਿੱਲਾਂ ਪਾਈਆਂ।
ਬਾਕੀ ਅਗਲੇ ਦੇ ਦੱਸਣ ਮੁਤਾਬਕ ਹੁੰਦਾ ਦਿਨ ਪਸ਼ੂ ਲੈ ਹੀ ਜਾਂਦਾ, ਢਿੱਲਾਂ ਮੁਤਾਬਕ ਤਾਂ ਲੈ ਹੀ ਜਾਣਾ। ਵੇਖ ਲਓ, ਸ਼ਾਨਦਾਰ ਅਡਰ ਕੁਆਲਿਟੀ ਦੀ ਆ ਤੇ ਬਲੈਕ ਕਲਰ ਦਾ ਦੋਸਤੋ।
ਹੁਣ ਤੁਹਾਨੂੰ ਬਹੁਤ ਵਧੀਆ
ਤੇ ਬਾਕੀ ਤੋਰਾ ਦਿਖਾਇਓ ਵੀਰੇ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਦੋਸਤੋ, ਘੋਨੀ ਆ ਵੈੜ ਪੂਰੀ ਸੋਹਣੀ ਪਲੀ ਵੀ ਆ, ਸੰਭੀ ਚੰਗੇ ਵੇਟ ਦੀ ਆ।
ਮੈਂ ਵਿਹੜੇ 'ਚ ਵਿਹੜੇ ਆ ਤਲਿਆਰਾ ਉੱਤੇ ਸੱਟ ਕੇ ਮਰਜ਼ੀ ਹੱਥ ਫੇਰੀ ਦਾ।
ਸਹੀ ਹੈ ਜੀ। ਦੇਖ ਲਓ ਦੋਸਤੋ, ਲੈ ਤਲਿਆਰਾ ਬਾਈ ਨੇ ਉੱਪਰ ਰੱਖਤਾ ਤੇ ਆਹ ਦੇਖ ਲਓ, ਸੀਲ ਸਲੱਗ ਪੂਰੀ ਆ। ਤੇ ਇਹਦਾ ਕਿਹੜੇ ਸੂਈ ਸੂਣੀ ਹੋਣੇ ਨੇ?
ਇਹ ਦੂਜੇ
ਦੂਜੇ। ਤੇ ਪਹਿਲੇ ਸੂਈ ਦਾ ਕੋਈ ਦੁੱਧ ਦਾ ਰਿਕਾਰਡ ਕਿੰਨਾ ਕਾ ਵੀਰੇ?
16-17 ਆਖਿਆ ਬਾਈ।
16-17 ਲੀਟਰ ਰੱਖਿਆ। ਤੇ ਹੁਣ ਕੀ ਉਮੀਦ ਕਰੋਗੇ ਬਈ, ਮੂਹਰੇ ਕੱਢ ਦੂਗੀ ਵੱਧ?
ਬਾਈ ਕੀ ਹੈਗੀ ਆ 17 18 ਦੀ, 18 ਵੀ ਹੋ ਸਕਦਾ ਸੇਵਾ ਤੇ।
ਸਹੀ ਆ, ਬਾਕੀ ਸੇਵਾ ਤੇ ਆ, ਸਾਂਭ ਸੰਭਾਲ ਤੇ ਦੋਸਤੋ, ਜਿਹੋ ਜਿਹੀ ਸੇਵਾ ਕਰਾਂਗੇ ਪਸ਼ੂ ਦੀ ਨਾ ਤੇ ਉਹੋ ਜਿਹਾ ਦੁੱਧ ਦੇਣਾਗਾ।
ਹਾਂ ਹਾਂ ਹਾਂ,
ਵੈੜ ਸੁਨੱਖੀ ਆ।
ਬਾਕੀ ਬਈ ਦੁੱਧ ਬੜਾ 2 ਕਿਲੋ ਘੱਟ ਦੇ ਦੇ, ਪਸ਼ੂ ਸੀਲ ਚਾਹੀਦਾ, ਸੀਲ ਤੇ ਚਾਰੂ ਚਾਰੂ ਜਿੰਨੀ ਕਹਿੰਦੇ ਉਨੀ ਗਈ ਆ, ਸੀਲ ਵੀ ਜਿੰਨੀ ਕਹਿੰਦੇ ਉਨੀ ਗਈ ਆ।
ਹਾਂ, ਸਭ ਤੋਂ ਵੱਡੀ ਗੱਲ ਜਿਹੜੇ ਬੰਦੇ ਨੇ ਘਰੇ ਘਰ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਦੋਸਤੋ। ਬਾਕੀ ਜਿਹੜਾ ਬੰਦਾ ਘਰੇ ਪਸ਼ੂ ਇੱਕ ਰੱਖਦਾ ਜਾਂ ਨਾ ਕੋਈ ਵੀ ਇੱਕ ਅੱਧਾ ਨਗ ਰੱਖਦਾ ਤੇ ਉਹਦੇ ਲਈ ਜਿਵੇਂ ਸੀਲ ਸਲਾਗਾ ਪੂਰੀ ਵਧੀਆ ਵੈੜ ਲੈਣ ਵਾਲੀ ਆ। ਤੇ ਬਾਈ ਜੀ, ਇਹਦਾ ਮੁੱਲ ਪ੍ਰਾਈਜ਼?
ਮੁੱਲ ਲੈਣ ਦੇਣ ਵਾਲੇ ਬਾਈ 52,000 ਰੁਪਏ।
52,000।
ਹਾਂਜੀ ਹਾਂ।
ਦੂਰੋਂ ਨੇੜੋਂ ਆਏ ਕੇ ਦੋਸਤਾਂ ਮਿੱਤਰਾਂ ਦਾ ਮਾਨ ਤਾਨ ਕਰ ਦੋਗੇ?
ਹਾਂ ਹਾਂ, ਮਾਨ ਆਊਗਾ
ਠੀਕ ਹੈ ਬਾਈ, ਤੇ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਬਾਈ ਜੀ।
9882 54730।
ਹਾਂਜੀ, ਇੱਕ ਵਾਰੀ ਦੁਬਾਰਾ ਫਿਰ ਬੋਲ ਦਿਓ।
9882 54730।
ਤੇ ਠੀਕ ਹੈ ਬਾਈ ਜੀ। ਤੇ ਬਾਕੀ ਦੋਸਤੋ ਬਾਈ ਦਾ ਆਪਾਂ ਮੋਬਾਈਲ ਨੰਬਰ ਤੁਹਾਡਾ ਸਕਰੀਨ ਤੇ ਲਾ ਦਾਂਗੇ, ਤੁਸੀਂ ਗੱਲਬਾਤ ਕਰ ਲਿਓ। ਤੇ ਆਹ ਵੈੜ ਤਾਂ ਤੁਸੀਂ ਦਿਖਾਈ ਦਿੱਤੇ ਤੁਹਾਨੂੰ, ਜੇ ਕੋਈ ਰਹਿ ਗਈ ਸਾਡੇ ਤੋਂ ਡਿਟੇਲ ਤਾਂ ਬਾਈ ਨਾਲ ਤੁਸੀਂ ਕੰਟੈਕਟ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜਾਇਜ਼ ਰੇਟ ਰੱਖਿਆ ਬਾਈ ਨੇ, ਤੇ ਬਾਈ ਨੂੰ ਜ਼ਰੂਰ ਕਾਲ ਕਰਿਓ। ਕਿਸੇ ਵੀ ਦੋਸਤ ਮਿੱਤਰ ਨੇ ਵੈੜ ਦੀ ਖਰੀਦਦਾਰੀ ਕਰਨੀ ਆ ਤਾਂ ਤੁਸੀਂ ਆ ਕੇ ਇੱਥੇ ਖੜ੍ਹ ਕੇ ਦੀ ਤਸੱਲੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਵੈੜ ਖਰੀਦਦਾਰੀ ਕਰ ਸਕਦੇ ਹੋ। ਤੇ ਬਾਕੀ ਆਪਣਾ ਤੋਂ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਕੰਟੈਕਟ ਨੰਬਰ 8427595211 ਤੇ ਚੈਨਲ ਨੂੰ ਜ਼ਰੂਰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤਾਂ ਇਹ ਤਾਂ ਹੈਗਾ, ਸਤਿ ਸ੍ਰੀ ਅਕਾਲ ਦੋਸਤੋ।